ਅੱਜ ਆਪਾਂ ਇੱਥੇ ਡਿਜ਼ਾਈਨ ਪਾਵਾਂਗੇ ਸੂਟ ਤੇ, ਪਿਓਰ ਸਿਲਕ ਦਾ ਸੂਟ ਆ ਇਹ। ਇੱਥੇ ਦੇਖੋ, ਪਹਿਲਾਂ ਆਪਾਂ ਡਬਲ ਲੈਸ ਲਾ ਕੇ ਜਰੀ ਵਾਲੀ ਗਲਾ ਤਿਆਰ ਕੀਤਾਗਾ। ਹੁਣ ਆਪਾਂ ਘੇਰਾ ਤਿਆਰ ਕਰਨਾ। ਘੇਰੇ ਤੇ ਆਪਾਂ ਇਹ ਚੌੜੀ ਲੈਸ ਲਾਉਣੀ ਹੈਗੀ, ਜਰੀ ਵਾਲੀ ਲੈਸ ਆ ਇਹ, ਡਬਲ ਸ਼ੇਡ ਲੈਸ ਆਗੀ। ਤੇ ਨਾਲ ਆਪਾਂ ਆਹ ਬਰੀਕ ਲੈਸ ਲਾਵਾਂਗੇ, ਜਿਹੜੀ ਆਪਾਂ ਗਲੇ ਉੱਪਰ ਲਾਈ ਆ ਉਹ ਲੈਸ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਆਪਾਂ ਲੰਬਾਈ ਲੈਣੀ ਆ। ਲੰਬਾਈ ਜਿੰਨੀ ਤੁਹਾਡੀ ਤਿਆਰ ਆ, ਜਿਵੇਂ ਕਿ ਇਹ 40.5 ਲੰਬਾਈ ਤਿਆਰ ਆ, ਤੇ ਆਪਾਂ 1 ਇੰਚ ਨੀਵਾਂ ਕਰਨਾ, 41.5 ਤੇ ਆਪਾਂ ਨਿਸ਼ਾਨ ਲਾਉਣਾ ਗਾ, ਜਿਹੜਾ ਮੜਾਈ ਦਾ ਨਿਸ਼ਾਨ ਲਾਉਣਾ। ਜਦੋਂ ਆਪਾਂ ਮੜਾਈ ਦਾ ਨਿਸ਼ਾਨ ਆਹ ਵਾਲਾ ਲਾ ਲਿਆ, ਉਸ ਤੋਂ ਬਾਅਦ ਆਪਾਂ ਨੇ ਨਿਸ਼ਾਨ ਮੜਾਈ ਦੇ ਉੱਪਰੋਂ ਨਿਸ਼ਾਨ ਲਾਉਣਾ 5 ਇੰਚ ਤੇ। ਇਹ 5 ਇੰਚ ਦਾ ਗੈਪ ਪਾਇਆ ਆਪਾਂ ਨੇ, ਜਾਣੀ ਕਿ ਜਿਹੜੀ ਆ ਲੈਸ ਆ, ਇਹ ਆਪਾਂ ਲਾਵਾਂਗੇ ਇਸ ਤਰੀਕੇ ਨਾਲ। ਇੱਥੇ ਇਹ 5 ਇੰਚ ਦਾ ਗੈਪ ਰਹਿ ਜੂਗਾ ਤੇ ਇੱਥੇ ਫਿਰ ਆਪਾਂ ਬਰੀਕ ਲੈਸਾਂ ਲਾਵਾਂਗੇ। ਲੈਸਾਂ ਕਿਵੇਂ ਲਾਉਣੀਆਂ ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਲੈਸ ਆਪਣੇ ਕੋਲ ਇਹ ਵਾਲੀ ਆ, ਜਰੀ ਵਾਲੀ ਲੈਸ ਆ, ਇਹ ਆਪਾਂ ਲੈਸ ਵਰਤਾਂਗੇ। ਠੀਕ ਆ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਲੈਸ ਲਾਉਣੀ। ਹੁਣ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ, ਇਹ ਤੇ ਆਪਾਂ ਇਹ ਪੱਟੀ ਲਾਵਾਂਗੇ ਤੇ ਉੱਪਰਲੀ ਸਾਈਡੋਂ ਥੋੜਾ ਜਿਹਾ ਆਪਾਂ ਜਿਹੜਾ ਹੈਗਾ ਕੱਪੜਾ ਉੱਪਰ ਕਰਾਂਗੇ ਲੈਸ ਦੇ, ਇਸ ਤਰੀਕੇ ਨਾਲ ਲਾਵਾਂਗੇ। ਬਾਹਲਾ ਨਹੀਂ ਦਬਾ ਦੇਣਾ, ਦਬਾ ਆਪਾਂ ਥੋੜਾ ਥੋੜਾ ਦੇਣਾ ਬਸ। ਜਿਵੇਂ ਜਿਵੇਂ ਆਪਾਂ ਨਿਸ਼ਾਨ ਲਾਇਆ, ਬਸ ਉਸ ਤਰੀਕੇ ਨਾਲ ਆਪਾਂ ਨੇ ਇਹ ਪੱਟੀ ਧਰਨੀ ਹੈਗੀ। ਤੇ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਪਊਗਾ ਇਹ। ਇੱਕ ਸਾਈਡ ਤਾਂ ਆਪਾਂ ਨੇ ਲਾਤੀ, ਦੇਖੋ ਦੱਬ ਕੇ, ਆਹ ਦੂਜੀ ਸਾਈਡ ਆਗਾ, ਇਹ ਘੇਰ ਵਾਲਾ ਪਾਸਾ ਹੋ ਗਿਆ ਥੱਲੇ, ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਹੀ ਲਾਵਾਂਗੇ। ਜੇ ਤੁਸੀਂ ਉੱਪਰ ਧਰਮੀ ਲਾਉਣੀ ਆ, ਉੱਪਰ ਧਰਮੀ ਵੀ ਲਾ ਸਕਦੇ ਆ, ਪਰ ਜੇ ਆਪਾਂ ਨੇ ਡਿਜ਼ਾਈਨ ਪਾ ਕੇ ਇਸ ਤਰ੍ਹਾਂ ਦੱਬ ਕੇ ਲਾਉਣੀ ਆ ਤਾਂ ਦੱਬ ਕੇ ਵੀ ਬਹੁਤ ਸੋਹਣਾ ਇਹਦਾ ਡਿਜ਼ਾਈਨ ਬਣਦਾ ਗਾ। ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਸਾਰੀ ਤੇ ਸਿਲਾਈ ਕਰ ਦਾਂਗੇ। ਘੇਰ ਤੇ ਪੱਟੀ ਲਾਤੀ, ਇਹ ਆਪਾਂ ਨੇ ਦੋਨੇ ਪਾਸੋਂ ਦੱਬ ਕੇ ਲਾਈ ਹੈਗੀ। ਹੁਣ ਆਪਾਂ ਜਿਹੜੀ ਬਰੀਕ ਜਰੀ ਦੀ ਲੈਸ ਆ, ਇਹ ਆਪਾਂ ਲਾਵਾਂਗੇ। ਤੇ ਇਹ ਜਿਹੜਾ ਗੈਪ ਆ, ਗੈਪ ਆਪਾਂ ਇਹ 2 ਇੰਚ ਦਾ ਪਾਵਾਂਗੇ, 2 ਇੰਚ ਦਾ ਗੈਪ ਪਾਵਾਂਗੇ। ਠੀਕ ਆ ਜੀ, ਤੇ ਹੁਣ ਆਪਾਂ ਚਲੋ ਜੀ ਲੈਸ ਲਾਉਣੇ ਆ। ਇਸ ਤਰੀਕੇ ਨਾਲ ਆਪਾਂ ਧਰਾਂਗੇ ਤੇ ਇਹਨੂੰ ਦੱਬ ਕੇ ਐਦਾਂ ਲਾਉਣੀ ਆ। ਪਹਿਲਾਂ ਆਪਾਂ ਇੰਨਾ ਪੀਸ ਕੱਟ ਲੈਣਾ ਜਿੰਨਾ ਸਮਝ ਲਓ ਆਪਾਂ ਨੇ ਲਾਉਣਾਗਾ।
ਪੀਸ ਕੱਟ ਕੇ ਉਸ ਤੋਂ ਬਾਅਦ ਆਪਾਂ ਲਾਈਨਿੰਗ ਆ ਜਿਹੜੀ ਥੋੜ੍ਹੀ ਜਿਹੀ ਉੱਚੀ ਕਰਨੀ ਹੈਗੀ, ਕਿਉਂਕਿ ਵੀ ਵਿੱਚ ਨਾ ਆ ਜੇ ਕੱਪੜੇ ਦੇ। ਤੇ ਇਹਨੂੰ ਆਪਾਂ ਇੱਦਾਂ ਧਰ ਦੇਣਾ। ਜਿਹੜੇ ਆਪਾਂ ਨਿਸ਼ਾਨ ਲਾਏ ਆ ਉਹ ਨਿਸ਼ਾਨ ਆਪਣੇ ਉੱਪਰ ਆਉਣ, ਜਾਣੀ ਕਿ ਇਹ ਆਪਣੇ ਨਿਸ਼ਾਨ ਲਾਏ ਆ 2 ਇੰਚ ਦੇ, ਇਹ ਉੱਪਰ ਆ ਜਾਣਗੇ। ਇੱਦਾਂ ਹੌਲੀ ਹੌਲੀ ਆਪਾਂ ਦੱਬ ਕੇ ਇਹ ਲਾਵਾਂਗੇ, ਇਹਨੂੰ ਖਿੱਚਣਾ ਨਹੀਂ, ਕਿਉਂਕਿ ਜੇ ਆਪਾਂ ਨੇ ਖਿੱਚ ਲਈ ਲੈਸ ਤਾਂ ਇਹਦੇ ਵਿੱਚ ਨਾ ਵਲ ਪੈਣ ਲੱਗ ਜੂ, ਜਿਵੇਂ ਕਹਿੰਦੇ ਨੇ ਝੋਲ ਪੈਣ ਲੱਗ ਗਿਆ, ਤਾਂ ਉਹ ਝੋਲ ਪੈਣ ਲੱਗ ਜੂ ਜੇ ਆਪਾਂ ਨੇ ਖਿੱਚੀ ਲੈਸ ਜਾਂ ਕੱਪੜਾ ਖਿੱਚਿਆ। ਤਾਂ ਕਰਕੇ ਵੀ ਆਪਾਂ ਨੇ ਖਿੱਚਣਾ ਨਹੀਂ ਹੈਗਾ, ਬਸ ਇੱਦਾਂ ਹੀ ਆਪਾਂ ਹਲਕੇ ਹਲਕੇ ਹੱਥਾਂ ਨਾਲ ਲਾਉਣਾ। ਲਓ ਜੀ, ਜਦੋਂ ਇਹ ਸਾਰੀ ਲੱਗ ਗਈ ਆਪਾਂ ਤੁਹਾਨੂੰ ਦਿਖਾਵਾਂਗੇ। ਆਪਣੇ ਲੈਸ ਲਾਤੀ, ਹੁਣ ਉਸ ਜਿੰਨਾ ਆਪਾਂ ਗੈਪ ਇੱਧਰਲੀ ਸਾਈਡ ਪਾਇਆ ਉਨਾ ਗੈਪ ਹੀ ਆਪਾਂ ਇੱਧਰ ਪਾਵਾਂਗੇ। ਆਪਾਂ 2 ਇੰਚ ਦਾ ਗੈਪ ਪਾਇਆ ਗਾ। ਤੇ ਹੁਣ ਇਹ ਲੈਸ ਵੀ ਆਪਾਂ ਇਸ ਤਰੀਕੇ ਨਾਲ ਇੱਥੇ ਧਰ ਕੇ ਲਾਉਣੀ ਆ, ਪਰ ਲਾਵਾਂਗੇ ਗੁੰਮ। ਆਪਾਂ ਇਦਾਂ ਹੀ ਨਹੀਂ ਲਾਉਂਦੇ ਸਿੱਧੀ ਲੈਸ ਉੱਪਰ ਧਰਮੀ, ਇਹਨੂੰ ਗੁੰਮ ਲੈਸ ਲਾਵਾਂਗੇ ਆਪਾਂ। ਨਿਸ਼ਾਨ ਆਪਾਂ ਨੇ ਲਾ ਲਿਆ ਸੀ ਪਹਿਲਾਂ 2 ਇੰਚ ਤੇ। ਆ ਦੇਖੋ ਜੀ, ਨਿਸ਼ਾਨ ਆਪਣੇ ਲਾ ਰੱਖਿਆ ਪਹਿਲਾਂ। ਨਿਸ਼ਾਨ ਦੇ ਉੱਪਰ ਲੈਸ ਰੱਖਾਂਗੇ ਤੇ ਫਿਰ ਆਪਾਂ ਇਸ ਤਰੀਕੇ ਨਾਲ ਲਾਵਾਂਗੇ। ਲਓ ਜੀ, ਸਾਰੀ ਲੈਸ ਇਦਾਂ ਹੀ ਆਪਾਂ ਸਿਲਾਈ ਕਰ ਦਾਂਗੇ। ਲਓ ਜੀ, ਲੈਸਾਂ ਆਪਣੀਆਂ ਲੱਗ ਗਈਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਇਸੇ ਤਰੀਕੇ ਨਾਲ ਡਿਜ਼ਾਈਨ ਆਪਾਂ ਬਾਜੂ ਤੇ ਬਣਾਉਣਾ, ਜਿਹੜਾ ਇਹ ਡਿਜ਼ਾਈਨ ਬਣਾਇਆ ਹੈਗਾ। ਬਸ ਥੱਲੋਂ ਆਪਾਂ ਹੁਣ ਮੁੜਾਈ ਕਰ ਦਾਂਗੇ ਤੇ ਜਦੋਂ ਇਹ ਸੂਟ ਤਿਆਰ ਹੋ ਗਿਆ, ਜਮਾ ਕੰਪਲੀਟ ਹੋ ਗਿਆ, ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਇਹਦੀ ਲੁੱਕ ਲੱਗਦੀ ਹੈ ਸੂਟ ਦੀ, ਕਿਸ ਤਰ੍ਹਾਂ ਦੀ ਇਹ ਸਾਰਾ ਤਿਆਰ ਹੁੰਦਾ ਹੈਗਾ। ਠੀਕ ਆ ਜੀ, ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹਨੂੰ ਦਿਖਾਵਾਂਗੇ ਸੂਟ ਨੂੰ।